ਟੋਹਾਣਾ ਵਿਖੇ ਹੋ ਰਹੀ ਮਹਾਂ ਪੰਚਾਇਤ ਦੇ ਵਿੱਚ ਸ਼ਾਮਲ ਹੋਣ ਜਾ ਰਹੀ ਕਿਸਾਨਾਂ ਦੀ ਬੱਸ ਪਲਟੀ, 7 ਤੋਂ 8 ਕਿਸਾਨ ਹੋਏ ਆਪਣਾ ਗੰਭੀਰ ਜ਼ਖਮੀ, ਇਲਾਜ ਦੇ ਲਈ ਪਹੁੰਚਾਏ ਗਏ ਬਠਿੰਡਾ ਦੇ ਸਿਵਲ ਹਸਪਤਾਲ। ਮਾਮਲਾ ਬਠਿੰਡਾ ਦੇ ਮਾਨਸਾ ਰੋਡ ਸ਼ਨੀਵਾਰ ਨੂੰ 9 ਵਜੇ ਦੇ ਲਗਭਗ ਦਾ। ਬਠਿੰਡਾ ਦੇ ਮਾਨਸਾ ਰੋਡ ਤੇ ਸੁਸਾਂ ਸਿਟੀ ਦੇ ਨੇੜੇ ਇੱਕ ਹੰਪ ਦੇ ਉੱਤੋਂ ਬੱਸ ਨੇ ਜਦ ਹੰਪ ਕੀਤਾ, ਜ਼ਿਆਦਾ ਧੁੰਦ ਹੋਣ ਦੇ ਕਾਰਨ ਇਸ ਹੰਪ ਦਾ ਨਹੀਂ ਪਤਾ ਲੱਗਿਆ, ਤਾਂ ਜਦ ਬੱਸ ਨੇ ਹੰਪ ਕੀਤਾ ਤਾਂ ਬੱਸ ਇੱਕਦਮ ਆਪਣਾ ਡਿੱਕ ਡੋਲੇ ਖਾਣ ਲੱਗ ਗਈ ਤੇ ਇਹ ਜਾ ਕੇ ਅੱਗੇ ਜਾ ਕੇ ਡਿਵਾਈਡਰ ਦੇ ਉੱਪਰ ਚੜ੍ਹ ਗਈ ਅਤੇ ਬੱਸ ਇਹ ਆਪਣਾ ਪਲਟ ਗਈ, ਜਿਸ ਨੂੰ ਲੈ ਕੇ ਸੜਕ ਸੁਰੱਖਿਆ ਫੋਰਸ ਦੇ ਆਪਣਾ ਕਰਮਚਾਰੀ ਵੀ ਮੌਕੇ ਤੇ ਪਹੁੰਚੇ, ਜਿੱਥੇ ਇਹਨਾਂ ਵੱਲੋਂ ਜ਼ਖਮੀਆਂ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਉੱਥੇ ਨਾਲ ਨਾਲ ਇਹਨਾਂ ਵੱਲੋਂ ਇਸ ਬੱਸ ਨੂੰ ਸਿੱਧਾ ਕਰਕੇ ਇਸ ਨੂੰ ਆਪਾਂ ਸਾਈਡ ਤੇ ਕੀਤਾ ਗਿਆ ਤੇ ਇਹਨਾਂ ਵੱਲੋਂ ਟ੍ਰੈਫਿਕ ਨੂੰ ਚਾਲੂ ਕਰਵਾਇਆ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਾਨਸਾ ਰੋਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕਿਸਾਨ ਨੇ ਜਿਹੜੇ ਉਹ ਪਿੰਡ ਦਿਉਣ ਤੋਂ ਆਪਣਾ ਟੋਹਾਣਾ ਵਿਖੇ ਮਹਾਂ ਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਸਨ। ਤਾਂ ਇਹ ਬੱਸ ਜਦ ਆਪਣਾ ਬਠਿੰਡਾ ਦੇ ਮਾਨਸਾ ਰੋਡ ਤੇ ਸੁਸਾਂ ਸਿਟੀ ਦੇ ਨੇੜੇ ਪਹੁੰਚਦੀ ਹੈ ਤਾਂ ਉੱਥੇ ਬਣੇ ਹੰਪ ਦੇ ਉੱਪਰ ਜਾ ਕੇ ਇਹ ਬੱਸ ਇੱਕਦਮ ਹੰਪ ਕਰ ਗਈ ਅਤੇ ਉਸ ਦੇ ਨਾਲ ਇਹ ਬੱਸ ਜਦੋਂ ਅਨਬੈਲੈਂਸ ਹੋਈ ਤਾਂ ਇਹ ਜਾ ਕੇ ਡਿਵਾਈਡਰ ਦੇ ਉੱਪਰ ਚੜ੍ਹ ਗਈ, ਜਿਸ ਦੇ ਨਾਲ ਇਹ ਬੱਸ ਪਲਟ ਗਈ, ਜਿਸ ਦੇ ਵਿੱਚ 21 ਕਿਸਾਨ ਸ਼ਾਮਲ ਸਨ ਅਤੇ ਇਹਨਾਂ ਦੇ ਵਿੱਚੋਂ 7 ਤੇ 8 ਕਿਸਾਨ ਨੇ ਜਿਹੜੇ ਉਹ ਆਪਣਾ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਵੀ ਆਪਣਾ ਇਹਨਾਂ ਵੱਲੋਂ ਆਪਣਾ ਕਰਵਾਇਆ ਗਿਆ ਤੇ ਇਹਨਾਂ ਦਾ ਇਲਾਜ ਸ਼ੁਰੂ ਕਰਵਾਇਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਾਨਸਾ ਰੋਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਟੋਹਾਣਾ ਵਿਖੇ ਮਹਾਂ ਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਪਣਾ ਕਿਸਾਨ ਵੀ ਆਪਣਾ ਇੱਕ ਬੱਸ ਦੇ ਉੱਤੇ ਜਾ ਰਹੇ ਸਨ। ਤਾਂ ਇਹਨਾਂ ਦੀ ਬੱਸ ਜਦ ਮਾਨਸਾ ਰੋਡ ਤੇ ਆਈ ਤਾਂ ਇਹ ਸੁਸਾਂ ਸਿਟੀ ਦੇ ਨੇੜੇ ਇੱਕ ਹੰਪ ਦੇ ਉੱਤੋਂ ਇਹ ਆਪਾਂ ਹੰਪ ਕਰ ਗਈ ਤੇ ਇਹ ਬੱਸ ਜਾ ਕੇ ਅੱਗੇ ਜਾ ਕੇ ਆਪਣਾ ਇਹ ਵੀ ਆਪਣਾ ਡਿਵਾਈਡਰ ਦੇ ਉੱਪਰ ਚੜ੍ਹ ਗਈ ਤੇ ਇਹ ਬੱਸ ਪਲਟ ਗਈ, ਜਿਸ ਦੇ ਵਿੱਚ 7 ਤੋਂ 8 ਕਿਸਾਨ ਆਪਣਾ ਜ਼ਖਮੀ ਹੋਏ।
ਹਾਂਜੀ ਬਾਪੂ ਜੀ, ਕੀ ਗੱਲ ਹੋ ਗਈ ਸੀਗੀ?
ਇਹ ਗੱਡੀ ਇਸ ਤੋਂ ਮਗਰ ਬੈਠੇ ਜਮਾਂ ਜੀ ਸਾਈਡ ਤੇ ਪਿੱਛੇ, ਇਹ ਡਿਵਾਈਡਰ ਦੇ ਨਾਲ ਜਾਂ ਤਾਂ ਵੱਜੀ ਹੈ ਜਾਂ ਉਹਦਾ ਸਪੈਂਡਰ ਟੁੱਟਿਆ ਜੀ, ਉਹਦੇ ਕਰਕੇ ਪਲਟੀ ਹੈ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਹੋਰ ਵੀ ਬੰਦੇ ਦਾ ਕਿਸੇ ਦਾ ਨਹੀਂ।
ਉਹ ਕਿੰਨੀਆਂ ਕੁ ਸਵਾਰੀਆਂ ਦੱਸ ਰਹੇ ਆ?
ਇਹ 17-18 ਬੰਦੇ ਸੀ ਅਸੀਂ।
ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਜਾ ਰਹੇ ਸੀ ਅਸੀਂ ਟੋਹਾਣੇ, ਮਹਾਂ ਪੰਚਾਇਤ ਸੀ ਉੱਥੇ।
ਅੱਛਾ। ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਬੰਤਾ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋ ਗਈ ਜੀ?
ਗੱਡੀ ਜਾ ਰਹੀ ਸੀਗੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਪਿੰਡ ਮੱਤੇ ਤੋਂ ਅਸੀਂ ਟੋਹਾਣੇ ਜਾ ਰਹੇ ਸੀ ਜੀ। ਬਠਿੰਡਾ ਟੱਪ ਕੇ ਅੱਗੇ ਥੋੜੀ ਵਾਟ ਜਾ ਕੇ ਕੋਈ ਜੰਪ ਆਇਆ, ਜੰਪ ਬਹੁਤ ਜ਼ਿਆਦਾ ਸੀਗਾ, ਛੱਤ ਨਾਲ ਵੱਜ ਕੇ ਮੈਂ ਥੱਲੇ ਸੀਟ ਤੋਂ ਇੱਕ ਪਾਸੇ ਡਿੱਗੇ ਤੇ ਮਤਲਬ ਸਾਰਾ ਸਰੀਰ ਕੋਈ ਰੇਤਾ ਬਸ ਜਰਖੜ ਗਿਆ ਜੀ।
ਕਿੰਨੇ ਕੁ ਬੰਦੇ ਸੀਗੇ?
40-50 ਹੋਣਗੇ।
50-55 ਬੰਦੇ ਸੀਗੇ ਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਤਾਂ ਬੜਾ ਤਾਂ ਨਹੀਂ ਹੋਇਆ ਜੀ, ਪਰ ਸੱਟਾਂ ਬੰਦੇ ਦੇ ਹੈਗੀਆਂ।
ਨਹੀਂ।
ਹਾਂਜੀ, ਆਹ ਢੂਹੀ ਸਾਰੀ ਸਭ ਦੁਖੀ ਜਾਂਦੀ, ਇੱਧਰ ਜਰਖੜੀ ਪਈ ਸਾਰੀ।
ਹਾਂਜੀ ਬਾਪੂ ਜੀ, ਕੀ ਨਾਮ ਆ?
ਸੁਖਦੇਵ ਸਿੰਘ ਜੀ।
ਹਾਂਜੀ, ਕੀ ਗੱਲ ਹੋ ਗਈ?
ਅਸੀਂ ਜੀ ਮਹਾਂ ਪੰਚਾਇਤ ਤੇ ਜਾ ਰਹੇ ਸੀ ਜੀ ਹਰਿਆਣੇ ਚ, ਤੇ ਇਹ ਜੰਪ ਆ ਗਿਆ ਜੀ, ਤੇ ਜਿਹੜੇ ਸਾਡੇ ਪਿਛਲੀ ਸੀਟ ਦੇ ਬੰਦੇ ਬੈਠੇ ਤਿੰਨ ਚਾਰ, ਉਹ ਸਾਰੇ ਬੁੜਕ ਕੇ ਥੱਲੇ ਡਿੱਗ ਪਏ ਜੀ। ਇੱਕ ਦਾ ਤਾਂ ਐਕਸਰਾ ਕਰਾਉਣ ਗਏ ਜੀ, ਉਹਦੇ ਜ਼ਿਆਦਾ ਸੱਟਾਂ, ਤੇ ਇਹਨਾਂ ਦੇ ਆਹ ਮਾਮੂਲੀ ਸੱਟਾਂ ਵੱਜ ਗਈਆਂ ਜੀ।
ਕਿੰਨੀਆਂ ਬੱਸਾਂ ਸੀ ਇਹ?
ਬੱਸਾਂ ਜੀ ਹਲੇ ਤੁਰ ਗਈ ਹੁੰਦੀਆਂ ਮਗਰ, ਇੱਕ ਮਗਰ ਸਾਡੇ ਹੋਰ ਪਲਟ ਗਈ ਜੀ।
ਉਹ ਦਿਉਣ ਦੀ ਸੀ ਖੜੀ।
ਉਹ ਹਾਂ, ਤੇ ਉਹਦਾ ਬੱਸ ਵੀ ਟੁੱਟ ਟੁੱਟ ਗਈ, ਕਹਿੰਦੇ ਸ਼ੀਸ਼ੇ ਸ਼ੂਸ਼ੇ ਟੁੱਟ ਗਏ, ਉਹਨਾਂ ਦੇ ਵੀ ਸੱਟਾਂ ਵੱਜੀਆਂ ਹਾਂ ਜੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕੰਮ ਕਰਦੇ ਹੋ?
ਮੇਰਾ ਨਾਮ ਬਲਜੀਤ ਸਿੰਘ ਆ ਜੀ, ਪਿੰਡ ਦਿਉਣ ਆ ਜੀ, ਉਗਰਾਹਾਂ ਜਥੇਬੰਦੀ ਦਾ ਪਿੰਡ ਦਾ ਪ੍ਰਧਾਨ ਆ ਜੀ ਮੈਂ।
ਕੀ ਹੋਇਆ, ਕੀ ਹੈ ਮਾਮਲਾ?
ਇਹ ਆਪਣੇ ਆਹ ਜੱਸੀ ਚੌਂਕ ਤੋਂ ਅਗਲੇ ਪਾਸੇ ਜੀ ਅਸੀਂ ਜਾ ਰਹੇ ਸੀ ਮਹਾਂ ਪੰਚਾਇਤ ਤੇ ਟਵਾਣੇ ਜੀ, ਹੰਪ ਸੀਗਾ ਰੋਡ ਦੇ ਵਿਚਾਲੇ, ਗੱਡੀ ਸਲੋ ਸੀਗੀ ਜੀ, ਹੰਪ ਤੋਂ ਗੱਡੀ ਬੁੜਕ ਗਈ। ਉਹ ਗੱਡੀ ਬੁੜਕ ਕੇ ਜਦੋਂ ਵਿੱਚ ਸਵਾਰੀਆਂ ਸੀਗੀਆਂ ਜੀ ਇੱਧਰ ਉੱਧਰ ਹੋਈਆਂ, ਉਹ ਫੁੱਟਪਾਥ ਤੇ ਚੜ੍ਹ ਗਈ ਗੱਡੀ।
ਨੁਕਸਾਨ ਕਿੰਨਾ ਕੁ ਗੱਡੀ ਦਾ?
ਨੁਕਸਾਨ ਗੱਡੀ ਦਾ ਬਹੁਤ ਹੋ ਗਿਆ ਜੀ।
ਪਲਟੀ ਦੀ ਗੱਡੀ ਕੀ ਪਲਟੀ?
ਪਲਟੀ ਹੈ ਜੀ।
ਪਲਟੀ ਦੀ?
ਹਾਂਜੀ।
ਜ਼ਖਮੀ ਕਿੰਨੇ ਕੁ ਬੰਦੇ ਹੋਏ?
ਜ਼ਖਮੀ ਪੰਜ ਛੇ ਬੰਦੇ ਆਏ, ਕੋਈ ਜ਼ਿਆਦਾ ਸੀਰੀਅਸ ਸੱਟ ਨਹੀਂ, ਸੱਟੋਂ ਬਚ ਗਏ।
ਕਿੰਨੇ ਕੁ ਬੰਦੇ ਸੀਗੇ?
ਬੰਦੇ 21 ਬੰਦੇ ਸੀਗੇ ਜੀ ਬਸ।
ਪਰ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਂਸਟੇਬਲ ਹਰਦੀਪ ਸਿੰਘ ਹੈ ਜੀ।
ਕਿਹੜੀ ਫੋਰਸ ਤੁਹਾਡੀ?
ਸੜਕ ਸੁਰੱਖਿਆ ਫੋਰਸ ਜੀ।
ਕੀ ਮਾਮਲਾ ਜੋ ਹੈ?
ਮਾਮਲਾ ਸਰ ਇਹ ਜੀ, ਕਿਸਾਨ ਯੂਨੀਅਨ ਦੀ ਬੱਸ ਸੀਗੀ ਜੀ, ਦਿਉਣ ਤੋਂ ਇਹ ਆ ਰਹੀ ਸੀਗੀ ਤੇ ਮੰਨ ਲਓ ਹੰਪ ਦੇ ਕਾਰਨ ਇਹ ਜੀ ਡਿਵਾਈਡਰ ਤੇ ਚੜ੍ਹ ਕੇ ਪਲਟ ਗਈ।
ਕਿੰਨੇ ਕੁ ਜਣੇ ਸੀ?
ਇਹਦੇ ਵਿੱਚ ਟੋਟਲ 21 ਕਿਸਾਨ ਸਨ ਤੇ 6 ਜਣੇ ਜ਼ਖਮੀ ਹੋ ਗਏ ਜੀ, ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਹਸਪੀਟਲ ਪਹੁੰਚਾਇਆ ਗਿਆ ਜੀ।
ਤੁਹਾਡੇ ਵੱਲੋਂ ਹੁਣ ਇੱਥੇ ਆਪਣਾ ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਸੀ?
ਪ੍ਰਬੰਧ ਤੇ ਹਾਈਡਰਾ ਮੰਗਾ ਕੇ ਜੀ ਅਸੀਂ ਤੇ ਇਸ ਨੂੰ ਸਾਈਡ ਤੇ ਕਰਵਾਇਆ ਗਿਆ ਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਾਲੂ ਕੀਤਾ ਗਿਆ ਜੀ।